ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।
ਡਾਕਟਰ ਕਹਿੰਦੇ ਨੇ, ਮਰੀਜ਼ਾਂ ਨੂੰ ਲਿਖਦੇ ਵੀ ਨੇ ਤੇ ਆਮ ਭਾਸ਼ਾ ਵਿੱਚ ਕਹਿੰਦੇ ਵੀ ਨੇ ਕਿ ਜਿੰਨਾ ਤੁਸੀਂ ਫਲ ਫਰੂਟ ਖਾਓਗੇ, ਉਨੇ ਹੀ ਤੁਸੀਂ ਤੰਦਰੁਸਤ ਰਹੋਗੇ।
ਮੈਂ ਸੋਮਨਾਥ ਰਟੈਂਡਾ। ਕੱਲ੍ਹ ਅਸੀਂ ਚੰਡੀਗੜ੍ਹ ਗਏ ਸੀ ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮਾਸਟਰ ਸਤਪਾਲ ਰਟੈਂਡਾ ਜੀ।
ਜੀ ਹਾਂ, ਇਹ ਤੇ ਸਾਰੇ ਮੰਨਦੇ ਹਨ ਕਿ ਫਲ ਫਰੂਟ ਦੇ ਵਿੱਚ ਜਿੰਨੇ ਤੱਤ ਵਿਟਾਮਿਨ ਹੁੰਦੇ ਹਨ, ਉਹ ਕਿਸੇ ਹੋਰ ਚੀਜ਼ ਵਿੱਚ ਨਹੀਂ ਹੁੰਦੇ ਹਨ।
ਅਸੀਂ ਕਿਸੇ ਕੰਮ ਗਏ ਸੀ ਔਰ ਵਾਪਸੀ ਆਉਂਦੇ ਹੋਏ ਅਸੀਂ ਬੰਗਾ ਸ਼ਹਿਰ, ਜਿੱਥੋਂ ਬੰਗਾ ਤੋਂ ਮੁਕੰਦਪੁਰ ਰੋਡ ਦੇ ਰੋਡ ਤੇ ਇੱਕ ਹਦਵਾਣਿਆਂ ਵਾਲੀ ਰੇਹੜੀ ਦੇ ਉੱਤੇ ਖੜ੍ਹੇ ਹੋਏ, ਜਿੱਥੋਂ ਅਸੀਂ ਹਦਵਾਣੇ ਲਏ ਜੋ ਹਦਵਾਣਿਆਂ ਦਾ ਰੇਟ ਪੁੱਛਿਆ, ਵੀਹ ਰੁਪਏ ਕਿਲੋ ਦੱਸਿਆ ਉਹਨਾਂ ਨੇ।
ਪਰ ਉੱਥੇ ਆ ਕੇ ਤੁਸੀਂ ਹੁਣ ਸੋਚਾਂ ਦੇ ਵਿੱਚ ਪੈ ਜਾਓਗੇ, ਜਿਹੜੀ ਅਸੀਂ ਖਬਰ ਤੁਹਾਨੂੰ ਦਿਖਾ ਰਹੇ ਹਾਂ ਕਿ ਫਲਾਂ ਦੇ ਨਾਲ ਖਿਲਵਾੜ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਪੈਸੇ ਤੁਹਾਡੇ ਕੋਲ ਲਏ ਜਾਂਦੇ ਨੇ, ਤੁਹਾਡਾ ਮਨ ਹੀ ਨਹੀਂ ਕਰੇਗਾ ਕਿ ਅਸੀਂ ਫਲ ਖਾਈਏ ਜਾਂ ਕਿ ਨਾ ਖਾਈਏ।
ਉਹ ਹਦਵਾਣੇ ਅਸੀਂ ਲੈ ਕੇ ਜਦੋਂ ਘਰ ਆਏ।
ਤੁਸੀਂ ਤਾਂ ਜਾਣਦੇ ਹਾਂ ਕਿ ਜਿੰਨੇ ਵੀ ਅੱਜ ਕੱਲ੍ਹ ਫਲ ਪੱਕਦੇ ਨੇ, ਉਹ ਸਾਰੇ ਕੈਮੀਕਲਾਂ ਦੇ ਨਾਲ ਪੱਕਦੇ ਨੇ। ਪਰ ਆਹ ਸਕਰੀਨ ਦੇ ਉੱਪਰ ਤੁਸੀਂ ਜੋ ਇਹ ਹਦਵਾਣਾ, ਹਦਵਾਣਾ ਗਰਮੀਆਂ ਦੇ ਮੌਸਮ ਦੇ ਵਿੱਚ ਕਾਫੀ ਖਾਣ ਵਾਲਾ ਇੱਕ ਜਿਹੜਾ ਆ ਇਹ ਫਲ ਹੈਗਾ ਆ, ਜਿਸ ਨੂੰ ਸ਼ੌਂਕ ਦੇ ਨਾਲ ਲੋਕ ਖਾਂਦੇ ਨੇ। ਪਰ ਇਸ ਤੋਂ ਬਾਅਦ ਹੋ ਸਕਦਾ ਆ ਕਿ ਤੁਸੀਂ ਹਦਵਾਣਾ ਖਾਣਾ ਹੀ ਛੱਡ ਦਿਓ, ਪਰ ਇਹ ਤੁਹਾਡੇ ਦੇ ਉੱਪਰ ਡਿਪੈਂਡ ਹੈ। ਪਰ ਇਸ ਦੇ ਵਿੱਚ ਕੀ ਕੁਝ ਹੋ ਰਿਹਾ ਆ, ਆ ਤੁਸੀਂ ਸਕਰੀਨ ਤੇ ਦੇਖੋ। ਇਹ ਵਿਅਕਤੀ ਹਦਵਾਣਾ ਲੈ ਕੇ ਆਇਆ ਔਰ ਹਦਵਾਣੇ ਨੂੰ ਜਦੋਂ ਛਿੱਲਣ ਲੱਗੇ ਤਾਂ ਉੱਪਰੋਂ ਪਰਤਾਂ ਇਸ ਤਰ੍ਹਾਂ ਲਹਿ ਰਹੀਆਂ ਨੇ ਜਿਸ ਤਰ੍ਹਾਂ ਤੁਸੀਂ ਕੰਧ ਦੇ ਉੱਪਰੋਂ ਕੋਈ ਕਲੀ ਖੁਰਚ ਰਹੇ ਹੋ, ਕੋਈ ਰੰਗ ਨੂੰ ਖੁਰਚ ਰਹੇ ਹੋ। ਇਸ ਤਰ੍ਹਾਂ ਜਿਹੜੇ ਆ ਰੰਗ ਜਿਹੜੇ ਆ ਇਹਨਾਂ ਚੀਜ਼ਾਂ ਨੂੰ ਕੀਤੇ ਜਾ ਰਹੇ ਨੇ। ਕੀ ਸਾਡੇ ਦੇਸ਼ ਦੇ ਵਿੱਚ ਅਜਿਹੇ ਵਿਅਕਤੀਆਂ ਦੇ ਉੱਪਰ ਸਕੰਜਾ ਕੱਸਣ ਦੇ ਲਈ ਕੋਈ ਕਾਨੂੰਨ ਨਹੀਂ ਹੈ? ਜੇਕਰ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਅਗਰ ਜਿੰਨਾ ਵੀ ਫਲ ਫਰੂਟ ਆਉਂਦਾ ਹੈ, ਉਹਨਾਂ ਦੇ ਉੱਪਰ ਜਿਹੜਾ ਆ ਫੂਡ ਸਪਲਾਈ ਮਹਿਕਮਾ ਹੈ, ਉਹਨਾਂ ਨੂੰ ਦੇਖੇ, ਚੈੱਕ ਕਰੇ, ਮੌਕੇ ਮੌਕੇ ਤੇ ਜਾ ਕੇ ਗੁਪਤ ਤੌਰ ਤੇ ਹਰ ਜ਼ਿਲ੍ਹੇ ਵਾਈ ਛਾਪੇ ਮਾਰੇ ਤਾਂ ਦੇਖੇ ਕਿ ਇਹਨਾਂ ਫਲਾਂ ਦੇ ਨਾਲ ਕੀ ਖਿਲਵਾੜ ਹੋ ਰਿਹਾ ਹੈ। ਲੋਕ ਠੀਕ ਹੋਣ ਦੇ ਲਈ ਇਹ ਫਲ ਫਰੂਟ ਖਾਂਦੇ ਨੇ, ਪਰ ਲੋਕ ਵੀ ਸੋਚਦੇ ਨੇ ਕਿ ਅਸੀਂ ਫਲ ਫਰੂਟ ਤੇ ਬਥੇਰਾ ਖਾਈਦਾ ਹੈ, ਪਰ ਸਾਡੀ ਸਿਹਤ ਦੇ ਵਿੱਚ ਉਛਾਲ ਆਉਣ ਦੀ ਬਜਾਏ ਗਿਰਾਵਟ ਹੋ ਰਹੀ ਹੈ। ਉਸ ਦਾ ਕਾਰਨ ਅਜਿਹੇ ਹੀ ਫਲ ਫਰੂਟ ਹਨ। ਤੁਸੀਂ ਸੇਬ ਦੇਖ ਲਓ, ਤੁਸੀਂ ਕੇਲੇ ਜਿਸ ਨੂੰ ਕਿਹਾ ਜਾਂਦਾ ਆ, ਉਹ ਕਿਸ ਤਰ੍ਹਾਂ ਪਕਾਏ ਜਾਂਦੇ ਹਨ। ਹਰ ਚੀਜ਼ ਦੇ ਉੱਪਰ ਕੈਮੀਕਲ, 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 ਤੇ ਇਸਨੇ ਸਾਡੀਆਂ ਜਿੰਨੇ ਵੀ ਅਸੀਂ ਲੋਕ ਹੈਗੇ ਹਾਂ, ਸਾਡੀਆਂ ਸਿਹਤਾਂ ਨੂੰ ਜਿਹੜਾ ਆ ਉਹ ਬਿਮਾਰ ਕੀਤਾ ਹੋਇਆ ਆ। ਜੇਕਰ ਸਾਡਾ ਪੰਜਾਬ, ਚਲੋ ਪੰਜਾਬ ਹੀ ਰੱਖ ਲਓ, ਇਸ ਪਾਸੇ ਵੱਲ ਫੂਡ ਸਪਲਾਈ ਮਹਿਕਮਾ ਧਿਆਨ ਦੇਵੇ ਕਿ ਜੋ ਮਰੀਜ਼ ਲੋਕ ਫਲ ਫਰੂਟ ਖਾਂਦੇ ਨੇ, ਘੱਟੋ ਘੱਟ ਇੱਥੇ ਤੇ ਖਿਲਵਾੜ ਨਾ ਕੀਤਾ ਜਾਵੇ। ਇਸ ਦਾ ਮਤਲਬ ਆ ਕਿ ਫੂਡ ਸਪਲਾਈ ਮਹਿਕਮਾ ਜਿਹੜਾ ਆ ਉਹ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਕੋਈ ਕੋਈ ਵਿਅਕਤੀ ਹੁੰਦਾ ਹੈ ਜਿਹੜਾ ਖੋਜ ਕਰ ਲੈਂਦਾ ਹੈ। ਆ ਤੁਹਾਡੇ ਸਕਰੀਨ ਦੇ ਉੱਪਰ ਅਸੀਂ ਪੂਰੇ ਦੀ ਪੂਰੀ ਡਿਟੇਲ ਦਿਖਾ ਰਹੇ ਹਾਂ। ਇਹ ਸਾਡਾ ਕਹਿਣਾ ਨਹੀਂ ਹੈ, ਇਹ ਜਿਨ੍ਹਾਂ ਨੇ ਇਹ ਹਦਵਾਣਾ ਖਰੀਦਿਆ ਉਹਨਾਂ ਦਾ ਕਹਿਣਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂ, ਜੇਕਰ ਤੁਸੀਂ ਫਲ ਫਰੂਟ ਲਿਆਣਾ ਹੀ ਹੈ ਤੇ ਖਾਣਾ ਹੀ ਹੈ, ਕੋਸ਼ਿਸ਼ ਕਰੋ ਉਸ ਨੂੰ ਪਹਿਲਾਂ ਕੋਸੇ ਪਾਣੀ ਦੇ ਨਾਲ ਉਸ ਦੀ ਉੱਪਰੀ ਉੱਪਰਲੀ ਜਿਹੜੀ ਪਰਤ ਹੈਗੀ ਆ, ਉਸ ਨੂੰ ਥੋੜ੍ਹਾ ਇੱਕ ਹਲਕੇ ਜਿਹੇ ਚਾਕੂ ਦੀ ਨੋਕ ਦੇ ਨਾਲ ਦੇਖੋ ਕਿ ਕਿਤੇ ਉਸ ਦੇ ਉੱਪਰ ਵੀ ਇਸ ਤਰ੍ਹਾਂ ਪੇਂਟ ਤਾਂ ਨਹੀਂ ਕੀਤਾ ਹੋਇਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਸੋਮਨਾਥ ਰਟੈਂਡਾ। ਕੱਲ੍ਹ ਅਸੀਂ ਚੰਡੀਗੜ੍ਹ ਗਏ ਸੀ ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮਾਸਟਰ ਸਤਪਾਲ ਰਟੈਂਡਾ ਜੀ। ਅਸੀਂ ਕਿਸੇ ਕੰਮ ਗਏ ਸੀ ਔਰ ਵਾਪਸੀ ਆਉਂਦੇ ਹੋਏ ਅਸੀਂ ਬੰਗਾ ਸ਼ਹਿਰ, ਜਿੱਥੋਂ ਬੰਗਾ ਤੋਂ ਮੁਕੰਦਪੁਰ ਰੋਡ ਦੇ ਰੋਡ ਤੇ ਇੱਕ ਹਦਵਾਣਿਆਂ ਵਾਲੀ ਰੇਹੜੀ ਦੇ ਉੱਤੇ ਖੜ੍ਹੇ ਹੋਏ, ਜਿੱਥੋਂ ਅਸੀਂ ਹਦਵਾਣੇ ਲਏ। ਜੋ ਹਦਵਾਣਿਆਂ ਦਾ ਰੇਟ ਪੁੱਛਿਆ, ਵੀਹ ਰੁਪਏ ਕਿੱਲੋ ਦੱਸਿਆ ਉਹਨਾਂ ਨੇ। ਉਹ ਹਦਵਾਣੇ ਅਸੀਂ ਲੈ ਕੇ ਜਦੋਂ ਘਰ ਆਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਸੋਮਨਾਥ ਰਟੈਂਡਾ। ਕੱਲ੍ਹ ਅਸੀਂ, ਮੈਂ ਤੇ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਸਤਪਾਲ ਰਟੈਂਡਾ ਜੀ, ਕੱਲ੍ਹ ਅਸੀਂ ਚੰਡੀਗੜ੍ਹ ਤੋਂ ਆ ਰਹੇ ਸੀ। ਜਦੋਂ ਅਸੀਂ ਬੰਗੀ ਆਏ, ਬੰਗਿਆਂ ਤੋਂ ਮੁਕੰਦਪੁਰ ਰੋਡ ਤੇ ਇੱਕ ਲੇਡੀਜ਼ ਜਿਸ ਨੇ ਹਦਵਾਣੇ ਔਰ ਖਰਬੂਜੇ ਕੁਛ ਹੋਰ ਵੀ ਇੱਦਾਂ ਦਾ ਰੱਖਿਆ ਆ, ਥੱਲੇ ਰੇਹੜੀ ਲਾ ਕੇ ਬੈਠੀ ਸੀ ਉਹ। ਅਸੀਂ ਅੱਗੇ ਉਹਨਾਂ ਨੂੰ ਪੁੱਛਿਆ ਕਿ ਹਦਵਾਣਿਆਂ ਦਾ ਰੇਟ ਕਿਆ ਹੈ, ਤਾਂ ਉਹਨਾਂ ਨੇ ਦੱਸਿਆ ਕਿ ਵੀਹ ਰੁਪਏ ਕਿੱਲੋ ਹਦਵਾਣੇ ਹੈ ਜੀ। ਮੈਂ ਤੇ ਮਾਸਟਰ ਜੀ ਨੇ ਦੋਨਾਂ ਨੇ ਅਸੀਂ ਦੋ ਦੋ ਕਿੱਲੋ ਹਦਿਆਣੇ ਹਦਵਾਣੇ ਜਿਹੜੇ ਲੈ ਲਏ, ਲਿਆ ਕੇ ਅਸੀਂ ਘਰ ਰੱਖ ਲਏ। ਤੇ ਅੱਜ ਸ਼ਾਮੀ ਮੈਂ ਘਰ ਆਇਆ ਤੇ ਵਾਈਫ ਨੂੰ ਕਿਹਾ ਕਿ ਲਿਆਓ ਹਦਵਾਣਾ ਕੱਟੋ। ਜਦੋਂ ਕੱਟਣ ਲੱਗੇ ਤਾਂ ਹਦਵਾਣੇ ਦੇ ਉੱਤੇ ਜਿਸ ਤਰ੍ਹਾਂ ਕੋਈ ਕੈਮੀਕਲ ਦੇ ਨਾਲ ਕਲਰ ਚਾੜਿਆ, ਇੱਦਾਂ ਲੱਗਦਾ ਜਿੱਦਾਂ ਕੋਈ ਪੇਪਰ ਚਾੜਿਆ ਹੁੰਦਾ, ਜਿੱਦਾਂ ਕੋਈ ਵਾਲਪੇਪਰ ਹੁੰਦਾ, ਇਸ ਤਰ੍ਹਾਂ। ਜਦੋਂ ਉਹਨੂੰ ਲਾਇਆ ਤੇ ਉਹ ਹੱਥ ਦੇ ਨਾਲ ਸਾਰਾ ਲੈ ਗਿਆ ਔਰ ਜਿਹੜਾ ਉਹਦਾ ਉੱਪਰਲਾ ਰੰਗ ਡਾਰਕ ਗ੍ਰੀਨ ਤੇ ਥੱਲੇ ਵਾਲਾ ਰੰਗ ਜਿਹੜਾ ਉਹ ਕਾਫੀ ਲਾਈਟ ਸੀ। ਅਸੀਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪਾਂ ਘਰ ਦੇ ਵਿੱਚ ਬੱਚਿਆਂ ਲਈ, ਪਰਿਵਾਰ ਲਈ ਬਾਹਰੋਂ ਫਰੂਟ ਲੈ ਕੇ ਆਉਂਦੇ ਹਾਂ। ਡਾਕਟਰ ਵੀ ਸਲਾਹ ਲੈਂਦੇ ਆ, ਦਿੰਦੇ ਆ, ਸਲਾਹ ਵੀ ਦਿੰਦੇ ਆ ਕਿ ਤੁਸੀਂ ਜੀ ਜ਼ਿਆਦਾਤਰ ਬੱਚਿਆਂ ਨੂੰ ਫਰੂਟ ਦਿਓ ਖਾਣ ਨੂੰ। ਕੀ ਆਪਾਂ ਖਾਵਾਂਗੇ? ਅੱਜ ਕੋਈ ਵੀ ਚੀਜ਼ ਇਹੋ ਜਿਹੀ ਹੈ ਜਿਹੜੀ ਕੈਮੀਕਲ ਤੋਂ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ, ਕੋਈ ਸਬਜ਼ੀ ਲੈ ਲਓ, ਕੋਈ ਫਰੂਟ ਲੈ ਲਓ, ਕੋਈ ਦੁੱਧ ਲੈ ਲਓ, ਕੋਈ ਘੀ ਲੈ ਲਓ, ਕਿਹੜੀ ਚੀਜ਼ ਇੱਦਾਂ ਦੀ ਹੈਗੀ ਹੈ ਕਿ ਜਿਹੜੀ ਸ਼ੁੱਧ ਆ, ਜਿਹੜੀ ਆਪਾਂ ਆਪਣੇ ਬੱਚਿਆਂ ਨੂੰ ਜਾਂ ਪਰਿਵਾਰ ਨੂੰ ਖਿਲਾ ਸਕਦੇ ਹਾਂ? ਸਾਰਿਆਂ ਨੂੰ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਬੜੇ ਅਵੇਅਰ ਹੋਣ ਦੀ ਲੋੜ ਆ, ਬਚਣ ਦੀ ਲੋੜ ਆ ਕਿ ਜੋ ਵੀ ਆਪਾਂ ਘਰ ਲੈ ਕੇ ਆਉਂਦੇ ਉਹਨੂੰ ਪਹਿਲਾਂ ਦੇਖੀਏ ਆਪਾਂ, ਦੇਖ ਕੇ ਫਿਰ ਉਹਨੂੰ ਖਾਈਏ। ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਿਤੇ ਨਾ ਕਿਤੇ ਇਹ ਜਿਹੜੀ ਪ੍ਰਸ਼ਾਸਨ ਦੀ ਵੀ ਢਿੱਲ ਵਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਬਣਦੀ ਕਾਰਵਾਈ ਨਹੀਂ ਹੋ ਰਹੀ, ਇਸ ਲਈ ਲੋਕਾਂ ਦੇ ਹੌਸਲੇ ਖੁੱਲ੍ਹੇ ਹੋ ਆ। ਇੱਕ ਨਿੱਕਾ ਜਿਹਾ ਹਦਵਾਣਾ ਰਾਤ ਨੂੰ ਹੁੰਦਾ, ਟੀਕਾ ਲਾਉਂਦੇ ਆ, ਸਵੇਰ ਨੂੰ ਐਡਾ ਵੱਡਾ ਹੋ ਜਾਂਦਾ, ਉਹਦਾ ਵਜਨ ਵੱਧ ਜਾਂਦਾ ਤੇ ਜਿਹੜੇ ਉਹ ਲੋਕ ਟੀਕੇ ਲਾਉਣ ਵਾਲੇ ਆ ਉਹ ਇਹ ਇਹੋ ਜਿਹੀ ਜਿਹੜੀ ਗੰਦੀ ਕਮਾਈ ਆਪਣੇ ਬੱਚਿਆਂ ਨੂੰ ਲਿਜਾ ਕੇ ਖਾਂਦੇ ਆ, ਪਰ ਲੋਕ ਜਿਹੜੇ ਆ ਲੋਕਾਂ ਦੇ ਘਰਾਂ ਦੇ ਵਿੱਚ ਬਿਮਾਰੀ ਬਣਦੇ ਆ। ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਆ ਇਸ ਟਾਈਮ ਦੇ ਵਿੱਚ ਅੱਜ ਕੈਂਸਰ ਦੀ ਬਿਮਾਰੀ ਇੰਨੀ ਜ਼ਿਆਦਾ ਫੈਲ ਰਹੀ ਆ ਕਿ ਹਸਪੀਟਲ ਭਰੇ ਪਏ ਆ ਔਰ ਗਰੀਬ ਬੰਦਾ ਇਹਦਾ ਨਾ ਇਲਾਜ ਕਰਾ ਸਕਦਾ, ਨਾ ਬਚ ਸਕਦਾ। ਉਹਦਾ ਕਾਰਨ ਸਭ ਤੋਂ ਵੱਡਾ ਆਹੀ ਕੁਛ ਆ ਜੋ ਅਸੀਂ ਖਾ ਰਹੇ ਹਾਂ, ਮਿਲਾਵਟੀ ਚੀਜ਼ਾਂ ਦੇ ਨਾਲ ਜਿਹੜੀਆਂ, ਚਾਹੇ ਕੋਈ ਅੱਜ ਕਣਕ ਖਾ ਲਈਏ ਅਸੀਂ, ਚਾਹੇ ਦੁੱਧ ਪੀ ਲਈਏ, ਜਿਹੜੀ ਵੀ ਚੀਜ਼ ਖਾਂਦੇ ਹਾਂ, ਸਾਰੀਆਂ ਮਿਲਾਵਟੀ ਚੀਜ਼ਾਂ ਆ ਰਹੀਆਂ।
ਮਿਲਾਵਟੀ ਚੀਜ਼ਾਂ।
ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਆ ਕਿ ਇਹਨਾਂ ਇਹੋ ਜਿਹੇ ਲੋਕਾਂ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ। ਔਰ ਬੰਗਾ ਤੋਂ ਮੁਕੰਦਪੁਰ ਰੋਡ ਦੇ ਉੱਤੇ ਜਿਹੜੀ ਹੈਗੀ ਆ, ਉਹ ਜਿਹੜੀ ਇੱਕ ਥੱਲੇ ਰੇਹੜੀ ਲਾ ਕੇ ਬੈਠੀ ਹੈ ਜਨਾਨੀ, ਉਹਦੇ ਕੋਲੋਂ ਲਿਆ ਸੀ, ਪੂਨੀਆ ਦੇ ਲਾਗੇ ਛਾਗੇ ਨਾ ਆਪਣਾ ਹੈਗਾ।
ਪੂਨੀਆਂ ਦੇ ਕੋਲ। ਬਿਲਕੁਲ ਮਿਹਰ।
ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਲੋਕਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੋਂ ਖਾਣ ਤੋਂ ਪਰਹੇਜ਼ ਕਰੋ ਔਰ ਦੇਖ ਕੇ ਖਾਓ ਜੋ ਵੀ ਖਾਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।